ਕੀ ਹੋਇਆ? ਭਗਵੰਤ ਮਾਨ ਸਰਕਾਰ ਮੁਰਦਾਬਾਦ! ਭਗਵੰਤ ਮਾਨ ਮਰ ਗਿਆ! ਭਗਵੰਤ ਮਾਨ ਮਰ ਗਿਆ! ਭਗਵੰਤ ਮਾਨ ਨੂੰ ਪਿੱਟੋ, ਹਾਏ ਹਾਏ! ਪੰਜਾਬ ਸਰਕਾਰ ਨੂੰ ਪਿੱਟੋ, ਹਾਏ ਹਾਏ! ਕਾਲੇ ਕਾਨੂੰਨ ਵਾਪਸ ਲਓ! ਬਿਜਲੀ ਐਕਟ ਦੋ ਹਜ਼ਾਰ ਪੱਚੀ ਵਾਪਸ ਲਓ! ਭਗਵੰਤ ਮਾਨ ਸਰਕਾਰ ਮੁਰਦਾਬਾਦ! ਭਗਵੰਤ ਮਾਨ ਸਰਕਾਰ ਮੁਰਦਾਬਾਦ!
ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਭਗਵੰਤ ਮਾਨ ਸਰਕਾਰ ਮੁਰਦਾਬਾਦ! ਬਿਜਲੀ ਸੋਧ ਬਿੱਲ ਵਾਪਸ ਲਓ! ਬਿਜਲੀ ਸੋਧ ਬਿੱਲ ਰੱਦ ਕਰੋ! ਲੜਦੇ ਲੋਕ ਜਿੰਦਾਬਾਦ! ਲੜਦੇ ਲੋਕ ਜਿੰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੱਬ ਕੇ ਪਿੱਟੋ, ਜ਼ੋਰ ਦੀ ਪਿੱਟੋ।
ਤੂੰ ਹੀ ਲਾ ਦੇ ਉੱਥੇ।
ਜਾਂਦੇ ਨੇ ਡਿੱਗ ਪਿਆ ਕਰਨਾ, ਤੁਰਿਆ ਜਾਂਦਾ ਬੰਦਾ ਡਿੱਗ ਪਿਆ ਕਰਨਾ, ਉਹਦੀਆਂ ਜਿਹੜੀਆਂ ਕਿਰਨਾਂ ਉਹਦਾ ਇੰਨਾ ਅਸਰ ਪੈਣਾ ਆਪਣੇ ਤੇ। ਸਾਡੀ ਸਮਝ ਹੀ ਹੈ ਨਹੀਂ। ਅਸੀਂ ਕਹੀ ਜਾਂਦੇ ਹਾਂ ਵਾਈਫਾਈ ਸਾਡੀ ਸਹੂਲਤ ਵਾਸਤੇ ਦੇਤਾ ਸਰਕਾਰ ਨੇ। ਕੋਈ ਸਾਡੀ ਸਹੂਲਤ ਵਾਸਤੇ ਨਹੀਂ ਦਿੱਤਾ। ਵਾਈਫਾਈ ਦਿੱਤੇ ਆ, ਤੁਹਾਡੇ ਜੋੜੇ ਆ। ਆਉਣ ਵਾਲੇ ਦਿਨਾਂ 'ਚ ਚਿੱਪ ਵਾਲੇ ਮੀਟਰਾਂ ਨਾਲ ਉਹਨਾਂ ਨੇ ਅਟੈਚ ਹੋ ਕੇ ਜਿਹੜੇ ਚਿੱਪ ਵਾਲੇ ਮੀਟਰ ਆ ਤੁਹਾਡੇ, ਜਿਹੜੇ ਸਾਰੇ ਮੈਸੇਜ ਆ ਦਫ਼ਤਰਾਂ 'ਚ ਆਇਆ ਕਰਨੇ ਆ। ਜਦੋਂ ਚਿੱਪ ਵਾਲਾ ਮੀਟਰ ਲੱਗ ਗਿਆ, ਤੁਹਾਡੇ ਘਰੇ ਕੋਈ ਰੀਡਿੰਗ ਵਾਲਾ ਨਹੀਂ ਆਉਣਾ। ਉਹਦੀ ਜਿਹੜੀ ਰੀਡਿੰਗ ਆ ਉਹ ਸਾਰੀ ਤੁਹਾਡੇ ਫੋਨ ਤੇ ਆਉਣੀ ਆ। ਫਿਰ ਉਹਦੇ ਵਿੱਚ ਤੁਸੀਂ ਕੋਈ ਕੁੰਡੀ ਨਹੀਂ ਲਾ ਸਕਦੇ। ਜਦੋਂ ਹੀ ਤੁਸੀਂ ਕੋਈ ਕੁੰਡੀ ਲਾਓਗੇ ਤਾਂ ਉਹ ਜਦੇ ਇੱਥੇ ਮੈਸੇਜ ਆ ਜਾਣਾ ਕਿ ਇਸ ਮੀਟਰ ਤੇ ਇੱਕ ਕਿਲੋਵਾਟ ਲੋਡ ਚੱਲਦਾ ਸੀ ਤੇ ਹੁਣ ਇਸ ਮੀਟਰ ਤੇ ਜ਼ੀਰੋ ਕਿਲੋਵਾਟ ਲੋਡ ਹੋ ਗਿਆ। ਤੁਹਾਨੂੰ ਕੁੰਡੀ ਨਹੀਂ ਫੜਨ ਜਾਣਾ ਇਹਨਾਂ ਨੇ ਤੁਹਾਡੀ ਤੁਹਾਡੇ ਉਹ ਘੰਟਿਆਂ ਦੀ ਜਿਹੜੀ
ਫੁੱਲਾਂ ਦਾ ਟਾਈਮ ਕੱਲ ਨੂੰ ਇੱਕ ਦਾ ਹੋਰ ਫੂਕਣਾ। ਕੱਲ ਨੂੰ ਕੱਲ ਜਵਾਹਰ ਵਾਲੇ ਫੂਕਿਆ ਇੱਕ ਪੁਤਲਾ, ਕੱਲ ਨੂੰ ਫੇਰ ਜਵਾਹਰ।
ਇੱਕ ਮਿੰਟ।
ਹਾਂ, ਇਹਦੀ ਸ਼ਰਾਬੀ ਦੀ ਹੱਡੀ ਕੀ ਕਰਨੀ ਆ ਭੈਣ ਹੋਰ।
ਹੁਣ ਹੋਰ ਕਿਵੇਂ ਆ?
ਠੀਕ ਆ।
ਆ ਮੈਕ ਚਲਾਇਓ ਮਾੜਾ ਜਿਹਾ।
ਕਿਹਦੇ ਕੋਲੇ ਆ?
ਹੈਲੋ।
ਆ ਪਾ ਫੋਟੋ ਵਿੱਚ ਪਿੰਡ ਰੋਤੇ ਦਾ ਆ ਬੰਦਾ।
ਹੈਲੋ।
ਓਏ ਰੌਂਤੇ ਦੇ ਹੀ ਆ ਸਾਰੇ ਆਪਣੇ ਹੀ ਆ।
ਬੰਦ ਕਰਤਾ, ਬੰਦ ਉੱਥੋਂ ਮੈਨੂੰ ਲੱਗਦਾ।
ਚਲਾਇਓ ਇਹਨੂੰ ਮਾੜਾ ਜਿਹਾ।
ਹੈਲੋ।